ਇਹ ਵੀਡੀਓ ਹਰ ਇੱਕ ਪੰਜਾਬੀ ਲਈ ਬਹੁਤ ਮਹੱਤਤਾ ਰੱਖਦੀ ਹੈ। ਹੋ ਸਕਦਾ ਤੁਹਾਡੇ ਇਸ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਵੇ। ਜਦੋਂ ਕਿਸੇ ਮਰੀਜ਼ ਨੂੰ ਅਧਰੰਗ ਦਾ ਅਟੈਕ ਹੁੰਦਾ ਜਾਂ ਹਾਰਟ ਅਟੈਕ ਹੁੰਦਾ, ਉਸ ਦੇ ਲੱਛਣਾਂ ਤੋਂ ਬਚਣ ਵਾਸਤੇ ਇੱਕ ਟੀਕਾ ਨਿਰਯਾਤ ਹੋਇਆ, ਜਿਸ ਦੀ ਕਿ ਬਾਜ਼ਾਰੂ ਕੀਮਤ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਏ ਹੈ, ਜੋ ਕਿ ਸਰਕਾਰੀ ਹਸਪਤਾਲ ਬਰਨਾਲਾ ਦੇ ਵਿੱਚ ਬਿਲਕੁਲ ਫ੍ਰੀ ਲੱਗ ਰਿਹਾ। ਉਸ ਸੰਬੰਧੀ ਪੂਰੀ ਜਾਣਕਾਰੀ ਲੈਣ ਲਈ ਮੈਂ ਡਾਕਟਰ ਦੀਪਲੇਖ ਬਾਜਵਾ ਕੋਲੇ ਪਹੁੰਚਿਆ। ਅਸੀਂ ਗੱਲ ਕਰਾਂਗੇ ਕਿ ਕਿੰਨੇ ਸਮੇਂ ਦੇ ਦਰਮਿਆਨ ਇਹ ਟੀਕਾ ਮਰੀਜ਼ ਨੂੰ ਲੱਗ ਸਕਦਾ ਤੇ ਉਸ ਦੇ ਪ੍ਰਕੋਪ ਤੋਂ ਬਚਿਆ ਜਾ ਸਕਦਾ। ਪੂਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇੱਕ ਡਾਕਟਰ ਸਾਹਿਬ, ਜਿਹੜਾ ਆਪਣਾ ਸਟੈਮੀ ਪ੍ਰੋਜੈਕਟ ਲਾਂਚ ਕੀਤਾ ਸਰਕਾਰ ਨੇ, ਇਹਦੇ ਬਾਰੇ ਅਸੀਂ ਜਾਣਕਾਰੀ ਲੈਣੀ ਚਾਹੁੰਦੇ ਹਾਂ ਤੁਹਾਡੇ ਤੋਂ, ਜਿਹੜਾ ਕਿ ਬਹੁਤ ਕੋਸਟਲੀ ਇੰਜੈਕਸ਼ਨ ਹੈ, ਕਿ ਬਾਜ਼ਾਰੂ ਕੀਮਤ ਕਹਿੰਦੇ ਤੇ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਆ, ਤੇ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਕਿ ਇਹ ਤੁਸੀਂ ਪ੍ਰੋਜੈਕਟ ਕਿਵੇਂ ਇੱਥੇ ਲੈ ਕੇ ਆਂਦਾ ਤੇ ਇਹਦੀਆਂ ਕੀ ਜਦੋਂ ਆਪਣਾ ਲੱਗਣਾ ਇਹ, ਉਸ ਦੇ ਕੀ ਸਿੰਪਟਮ ਨੇ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਇਹ ਸਾਨੂੰ ਰਾਹਤ ਦੇ ਸਕਦਾ ਆਮ ਪਬਲਿਕ ਨੂੰ।
ਹਾਂਜੀ, ਆਪਣੇ ਮਾਨਯੋਗ ਸਿਵਲ ਸਰਜਨ ਬਰਨਾਲਾ ਡਾਕਟਰ ਹਰਿੰਦਰ ਸ਼ਰਮਾ ਤੇ ਮਾਨਯੋਗ ਸਾਡੇ ਜਿਹੜੇ ਐਸਐਮਓ ਸਾਹਿਬ ਨੇ ਡਾਕਟਰ ਜੋਤੀ ਕੌਸ਼ਲ ਜੀ, ਇਹਨਾਂ ਦੇ ਰਹਿਨੁਮਾਈ ਹੇਠ ਅਸੀਂ ਜਿਹੜਾ ਇਹ ਸਟੈਮੀ ਪ੍ਰੋਜੈਕਟ ਹੈ, ਇਹਦੇ ਲਈ ਇੰਜੈਕਸ਼ਨ ਅਵੇਲੇਬਲ ਕਰਾਏ ਨੇ ਤੇ ਇਸੇ ਸਾਲ ਹੀ ਇਹ ਆਪਣੇ ਕੋਲੇ ਸਰਕਾਰ ਵੱਲੋਂ ਸਟੈਮੀ ਪ੍ਰੋਜੈਕਟ ਜਿਹੜਾ ਹੈਗਾ ਉਹ ਲਾਂਚ ਕੀਤਾ ਗਿਆ।
ਜੀ।
ਇਹਦੇ 'ਚ ਆਪਣੇ ਕੋਲੇ ਮੇਨਲੀ ਇਹ ਦੋ ਬਿਮਾਰੀਆਂ ਲਈ ਕਵਰ ਕਰਦਾ ਹੈਗਾ। ਇੱਕ ਤਾਂ ਜਿਵੇਂ ਜਿਹੜੇ ਪੇਸ਼ੈਂਟ ਨੂੰ ਹਾਰਟ ਅਟੈਕ ਆਵੇ, ਹਾਰਟ ਅਟੈਕ ਦੀ ਵੀ ਇੱਕ ਕਿਸਮ ਹੈ ਸਟੈਮੀ, ਜਿਹਦੇ ਨਾਮ ਤੇ ਇਹ ਸਟੈਮੀ ਪ੍ਰੋਜੈਕਟ ਹੈ।
ਜੀ।
ਸਟੈਮੀ ਦੇ ਵਿੱਚ ਆਪਣੇ ਕੋਲੇ ਪੇਸ਼ੈਂਟ ਦੇ ਕੋਈ ਜਿਹੜੀ ਨਸ ਪੂਰੀ ਬਲੌਕ ਹੋ ਜਾਂਦੀ ਹੈ, ਉੱਥੇ ਅਗਰ ਸਾਡੇ ਕੋਲੇ ਪੇਸ਼ੈਂਟ ਪਹਿਲੇ ਬਾਰਾਂ ਘੰਟੇ ਦੇ ਵਿੱਚ ਆ ਜੇ ਚੈਸਟ ਪੇਨ ਦੇ, ਤਾਂ ਉਹਦੇ ਇਹ ਇੰਜੈਕਸ਼ਨ ਅਗਰ ਲੱਗ ਜੇ ਤਾਂ ਉਹ 'ਚ ਪੂਰੀ ਪੂਰੀ ਸੰਭਾਵਨਾ ਹੁੰਦੀ ਹੈ ਵੀ ਜਿਹੜੀ ਬਲੋਕੇਜ ਹੈ ਉਹ ਖੁੱਲ੍ਹ ਜੂਗੀ ਅਤੇ ਪੇਸ਼ੈਂਟ ਦੀ ਜਾਨ ਬਚ ਜਾਂਦੀ ਹੈ।
ਜੀ।
In fact chest pain patient ਦੀ ਇੱਕ ਦੋ ਘੰਟੇ ਦੇ ਵਿੱਚ ਵਿੱਚ ਹੀ ਰਿਲੀਵ ਹੋ ਜਾਂਦੀ ਹੈ। ਸੈਕਿੰਡ ਇਹਦੀ ਜਿਹੜੀ ਹੈਗੀ ਹੈਗੀ ਉਹ ਜਿਹੜੇ ਆਪਣੇ ਜਿਵੇਂ ਪੇਸ਼ੈਂਟ ਨੂੰ ਅਧਰੰਗ ਹੋ ਜਾਂਦਾ, ਉਹਦੀ ਆਪਾਂ ਸੀਟੀ ਸਕੈਨ ਕਰਾਉਣ ਤੋਂ ਬਾਅਦ ਦੋ ਕਿਸਮ ਦਾ ਹੋ ਗਿਆ, ਜਿਵੇਂ ਇੱਕ ਹੈਮਰੇਜਿਕ ਹੋ ਗਿਆ, ਇੱਕ ਇਸਕੀਮਿਕ ਹੋ ਗਿਆ।
ਜੀ। ਜੀ।
ਜਿਹੜਾ ਇਸਕੀਮਿਕ ਟਾਈਪ ਹੁੰਦੀ ਆ, ਉਹਦੇ 'ਚ ਅਗਰ ਆਪਣੇ ਕੋਲੇ ਪੇਸ਼ੈਂਟ ਚਾਰ ਘੰਟੇ ਦੇ ਵਿੱਚ ਵਿੱਚ ਅਧਰੰਗ ਦੇ ਆ ਜੇ ਤੇ ਆਪਾਂ ਇਹ ਇੰਜੈਕਸ਼ਨ ਲਗਾ ਦਈਏ ਤਾਂ ਇਹ ਫਿਰ ਜਿਹੜੀ ਸਿਰ ਦੀ ਬਲੋਕੇਜ ਆ ਨਾੜਾਂ ਦੀ, ਉਹ ਵੀ ਆਪਣੇ ਕੋਲੇ ਖੋਲ ਦਿੰਦਾ ਤੇ ਉਹਦੇ ਨਾਲ ਵੀ ਆਪਣੇ ਕੋਲੇ ਪੇਸ਼ੈਂਟ ਦੀ ਜਿਹੜਾ ਅਧਰੰਗ ਹੁੰਦਾ ਉਹ ਰਿਲੀਵ ਹੋ ਜਾਂਦਾ, ਨਾਲ ਦੀ ਨਾਲ ਰਿਵਰਟ ਬੈਕ ਪੇਸ਼ੈਂਟ ਦਾ ਹੋ ਜਾਂਦਾ।
ਜੀ।
ਤਾਂ ਇਹਦੇ ਦੋ ਇੰਡੀਕੇਸ਼ਨਸ ਨੇ ਤੇ ਇਹਦੀ ਕਾਸਟ ਵੀ ਕਾਫੀ ਹੈ, ਲਗਭਗ ਚਾਲੀ ਹਜ਼ਾਰ ਦੇ ਕਰੀਬ ਕਰੀਬ ਹੈ।
ਇੰਜੈਕਸ਼ਨ ਸਰ ਇਹ?
ਹਾਂਜੀ ਹਾਂਜੀ ਇੰਜੈਕਸ਼ਨ ਹੈਗਾ। ਇੱਕ ਟੈਨੈਕਟੀਪਲੇਜ਼ ਆਉਂਦਾ ਹੈਗਾ, ਇੱਕ ਐਟੀਪਲੇਜ਼ ਆ ਜੋ ਐਲਟੀਪਲੇਜ਼।
ਜੀ।
ਜਿਹੜਾ ਐਲਟੀਪਲੇਜ਼ ਇੰਜੈਕਸ਼ਨ ਹੈ ਸਾਡੇ ਕੋਲ ਇਹ ਅਵੇਲੇਬਲ ਹੈ।
ਜੀ।
ਰੀਸੈਂਟਲੀ ਹਜੇ ਚਾਰ ਕੁ ਦਿਨ ਪਹਿਲਾਂ ਅਸੀਂ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਜਿਹੜਾ ਚੈਸਟ ਪੇਨ ਦੇ ਨਾਲ ਆਇਆ ਸੀ। ਰਾਤ ਨੂੰ ਉਹਦੇ ਬਾਰਾਂ ਵਜੇ ਚੈਸਟ ਪੇਨ ਉੱਠੀ ਤੇ ਉਹ ਸਵੇਰੇ ਸਾਡੇ ਕੋਲੇ ਅੱਠ ਵਜੇ ਦੇ ਕਰੀਬ ਆ ਗਿਆ ਸੀਗਾ।
ਜੀ। ਜੀ।
ਅਸੀਂ ਉਹਦਾ ਸਾਰਾ ਟੈਸਟ ਕਰਕੇ ਸਾਢੇ ਕੁ ਅੱਠ ਵਜੇ ਅਸੀਂ ਉਹਦੇ ਇੰਜੈਕਸ਼ਨ ਲਗਾਏ ਤੇ ਸਾਢੇ ਕੁ ਦਸ ਵਜੇ ਦੇ ਕਰੀਬ ਕਰੀਬ ਜਦੋਂ ਅਸੀਂ ਉਹਦੀ ਦੁਬਾਰਾ ਈ ਸੀ ਜੀ ਕੀਤੀ ਤਾਂ ਜਿਹੜੀਆਂ ਉਹਦੀਆਂ ਈ ਸੀ ਜੀ ਦੀਆਂ ਸਾਰੀਆਂ ਚੇਂਜਸ ਸੀਗੀਆਂ ਰਿਵਰਟ ਬੈਕ ਕਰ ਗਿਆ ਤੇ ਪੇਸ਼ੈਂਟ ਜਿਹੜਾ ਚੈਸਟ ਪੇਨ ਸੀਗਾ ਉਹ ਰਿਲੀਵ ਹੋ ਗਿਆ, ਤਾਂ ਮਤਲਬ ਉਹ ਸਕਸੈਸਫੁਲ ਰਿਹਾ।
ਜੀ।
ਪਹਿਲਾਂ ਇਹ ਜਿਹੜੇ ਹੋਰ ਜ਼ਿਲ੍ਹੇ ਸੀ, ਜਿਵੇਂ ਕਿ ਲੁਧਿਆਣਾ ਵਗੈਰਾ, ਉੱਥੇ ਯੂਜ਼ ਕੀਤਾ ਜਾਂਦਾ ਸੀ, ਪਰ ਹੁਣ ਆਪਾਂ ਇਹਨੂੰ ਬਰਨਾਲੇ 'ਚ ਵੀ ਯੂਜ਼ ਕਰਨ ਲੱਗੇ।
ਇਹ ਵੀ ਮੈਨੂੰ ਲੱਗਦਾ ਵੀ ਤੁਸੀਂ ਸਾਰਾ ਸਟਾਫ ਤੇ ਵਿਸ਼ੇਸ਼ ਕਰਕੇ ਡਾਕਟਰ ਦੀਪਲੇਖ ਬਾਜਵਾ ਵਧਾਈ ਦੇ ਪਾਤਰ ਨੇ ਕਿ ਪੰਜਾਬ ਦਾ ਤੀਜਾ ਚੌਥਾ ਇਹ ਹਸਪੀਟਲ ਆ, ਸਿਵਲ ਹਸਪੀਟਲ, ਜਿੱਥੇ ਇੰਜੈਕਸ਼ਨ ਅਵੇਲੇਬਲ ਹੈ।
ਹਾਂਜੀ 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 ਇਹ ਸਰਕਾਰ ਵੱਲੋਂ ਹੁਣ ਤਾਂ ਮਤਲਬ ਸਰਕਾਰ ਦੀ ਇਹੀ ਪਹਿਲ ਹੈ ਵੀ ਇਹ ਹਰ ਜ਼ਿਲ੍ਹੇ ਦੇ ਵਿੱਚ ਅਵੇਲੇਬਲ ਹੋਵੇ, ਇਨਫੈਕਟ ਜ਼ਿਲ੍ਹੇ ਤੋਂ ਥੱਲੇ ਐਸਡੀਐਚ ਲੈਵਲ ਤੇ ਵੀ ਅਵੇਲੇਬਲ ਹੋ ਜਾਵੇ।
ਜੀ। ਜੀ। ਡਾਕਟਰ ਸਾਹਿਬ, ਇੱਕ ਮੈਂ ਇਹ ਪੁੱਛਣਾ ਚਾਹੁੰਦਾ ਸੀ ਕਿ ਜਿਵੇਂ ਤੁਸੀਂ ਚੈਸਟ ਪੇਨ ਦੀ ਗੱਲ ਕੀਤੀ, ਕਿ ਇਹਦਾ ਸਿੰਪਟਮ ਚੈਸਟ ਪੇਨ ਨਾਲ ਹੀ ਹੈ ਵੀ ਜਾਂ ਕੁਝ ਹੋਰ ਵੀ ਹੋਵੇ?
ਨਹੀਂ, ਜਿਵੇਂ ਆਪਾਂ ਨੂੰ ਜਿਵੇਂ ਆਪਾਂ ਪੰਜਾਬੀ ਜਿਹਨੂੰ ਹਾਰਟ ਅਟੈਕ ਕਹਿ ਦਿੰਦੇ ਹਾਂ ਵੀ ਹਾਰਟ ਅਟੈਕ, ਮਤਲਬ ਲੇਮਨ ਲੈਂਗੁਏਜ ਦੇ ਵਿੱਚ ਹਾਰਟ ਅਟੈਕ ਵਾਲੇ ਜਿਹੜੇ ਪੇਸ਼ੈਂਟ ਹੁੰਦੇ ਨੇ ਵੀ ਜਦੋਂ ਉਹਦੇ 'ਚ ਮੇਨ ਹੁੰਦਾ ਵੀ ਟਾਈਮ ਪੀਰੀਅਡ ਵੀ ਆਪਣੇ ਕੋਲੇ ਪੇਸ਼ੈਂਟ ਆਉਂਦਾ ਕਿੰਨੇ ਟਾਈਮ ਦੇ ਵਿੱਚ।
ਹਾਂਜੀ। ਜੀ। ਜੀ। ਜੀ।
ਕਈ ਪੇਸ਼ੈਂਟ ਬਾਰਾਂ ਘੰਟੇ ਤੋਂ ਬਾਅਦ ਆਉਂਦੇ ਨੇ, ਉੱਥੇ ਫਿਰ ਇਹ ਜਿਹੜਾ ਇੰਜੈਕਸ਼ਨ ਹੈ ਓਨਾ ਸਕਸੈਸਫੁਲ ਨਹੀਂ ਹੈਗਾ ਜਿੰਨਾ ਪਹਿਲੇ ਬਾਰਾਂ ਘੰਟੇ 'ਚ।
ਵੀ ਪਹਿਲੇ ਬਾਰਾਂ ਘੰਟਿਆਂ ਦੇ ਵਿੱਚ ਜਦੋਂ ਅਟੈਕ ਆਉਂਦਾ, ਇਹ ਸਰ ਇੱਕ ਆਪਾਂ ਇਹ ਕਹਿੰਦੇ ਹੁੰਦੇ ਆ ਕਿ ਫਸਟ ਸਟੇਜ ਆ, ਸੈਕੰਡ ਸਟੇਜ ਆ, ਉਹ ਉਹਦਾ ਤਾਂ ਨਹੀਂ ਕੋਈ ਮਤਲਬ ਜਾਂ
ਹਾਂਜੀ। ਨਹੀਂ ਨਹੀਂ, ਬਸ ਇਹ 'ਚ ਟਾਈਮ ਪੀਰੀਅਡ ਮੈਟਰ ਕਰਦਾ ਜਿਵੇਂ।
ਟਾਈਮ ਪੀਰੀਅਡ ਮੈਟਰ ਕਰਦਾ?
ਹਾਂਜੀ, ਇਹਦੇ 'ਚ ਤੇ ਸਪੈਸ਼ਲੀ ਜਿਹੜਾ ਅਧਰੰਗ ਵਾਲਾ ਪੇਸ਼ੈਂਟ ਹੈ, ਕਿਉਂਕਿ ਅਧਰੰਗ ਵਾਲਾ ਪੇਸ਼ੈਂਟ ਜਿਹੜਾ ਹੁੰਦਾ ਹੈ ਉਹ ਆਪਣੇ ਕੋਲੇ ਪਹਿਲੇ ਚਾਰ ਘੰਟੇ 'ਚ ਆਉਂਦਾ ਹੀ ਨਹੀਂ ਹੈ, ਜਿਹਦੇ ਕਾਰਨ ਕਰਕੇ ਸਾਨੂੰ ਉਹਦੇ ਲਈ ਇੰਜੈਕਸ਼ਨ ਜਿਹੜਾ ਹੈਗਾ ਲਗਾ ਲਾਉਣਾ ਹੀ ਨਹੀਂ ਪੈਂਦਾ, ਕਿਉਂਕਿ ਸਾਡੇ ਕੋਲ ਪੇਸ਼ੈਂਟ ਆਉਂਦਾ ਹੀ ਨਹੀਂ।
ਜੀ।
ਪੇਸ਼ੈਂਟ ਚਾਰ ਘੰਟਿਆਂ ਤੋਂ ਬਾਅਦ ਆਉਂਦਾ ਹੈ। ਤਾਂ ਇਸ ਕਾਰਨ ਕਰਕੇ ਮਤਲਬ ਸਾਡੇ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਰਹੂਗੀ ਵੀ ਜਿਵੇਂ ਅੱਜ ਕੱਲ੍ਹ ਵੀ ਦੇਸੀ ਤਰੀਕੇ ਅਪਣਾਉਣ ਲੱਗ ਗਏ ਜਾਂ ਹੋਰ ਕਰਨ ਲੱਗ ਗਏ, ਜੇ ਮੰਨ ਕੇ ਚੱਲੋ ਪੇਸ਼ੈਂਟ ਨੂੰ ਅਧਰੰਗ ਹੁੰਦਾ ਹੈ ਤਾਂ ਸਾਡੇ ਕੋਲ ਉਹ ਪਹਿਲੇ ਚਾਰ ਘੰਟੇ ਦੇ ਵਿੱਚ ਆਉਣ ਅਤੇ ਜਿਹੜਾ ਇੰਜੈਕਸ਼ਨ ਆ ਜੇ ਉਹ ਐਲੀਜੀਬਲ ਹੈਗੇ ਨੇ ਤਾਂ ਉਹ ਆਪਦਾ ਲਵਾਉਣ, ਤਾਂ ਕਿ ਉਹਦਾ ਟਾਈਮਲੀ ਟਰੀਟਮੈਂਟ ਹੋ ਜੇ ਅਤੇ ਬਹੁਤ ਅੱਛਾ ਇਹਦਾ ਰਿਕਵਰ ਰਿਕਵਰੀ ਰੇਟ ਹੈਗਾ।
ਜੀ। ਜੀ।
ਅਤੇ ਇਨਫੈਕਟ ਇਸੇ ਕਰਕੇ ਹੀ ਸਾਡੇ ਜਿਹੜੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਨੇ ਆਪਣੇ ਕੋਲ ਇਹ ਲਾਂਚ ਕੀਤਾ ਸੀਗਾ ਅਤੇ ਸਰਕਾਰ ਵੱਲੋਂ ਇਹੀ ਆ ਵੀ ਮਤਲਬ ਜਿਹੜੇ ਵੀ ਪੇਸ਼ੈਂਟ ਹੈਗੇ ਨੇ ਉਹ ਟਾਈਮਲੀ ਟਰੀਟ ਹੋ ਸਕਣ ਅਤੇ ਅੱਛਾ ਸਕਸੈਸਫੁਲ ਹੋ ਸਕੇ ਇਹ ਜਿਹੜਾ ਹੈਗਾ ਇੰਜੈਕਸ਼ਨ ਜੀ।
ਜੀ। ਮਤਲਬ ਵੀ ਪ੍ਰਾਈਵੇਟ ਹੋਸਪਿਟਲਾਂ 'ਚ ਤਾਂ ਬਹੁਤ ਮਹਿੰਗਾ ਪੈ ਜਾਂਦਾ ਹੋਊ ਜੀ ਇਹਦਾ ਇਲਾਜ।
ਹਾਂਜੀ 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 ਪ੍ਰਾਈਵੇਟ ਹੋਸ ਹੋਸਪਿਟਲਾਂ 'ਚ ਤਾਂ ਮਹਿੰਗਾ ਹੈਗਾ, ਤਾਂ ਮਤਲਬ ਇਹ ਚੈਸਟ ਪੇਨ ਲਈ ਤਾਂ ਮਤਲਬ ਬਹੁਤ ਅੱਛਾ ਇੰਜੈਕਸ਼ਨ ਹੈਗਾ ਅਤੇ ਵਧੀਆ ਰਿਜ਼ਲਟ ਹੈਗੇ ਨੇ, ਪਰ ਉਹੀ ਗੱਲ ਹੈ ਵੀ ਵਿੱਚ ਟਾਈਮ ਪੀਰੀਅਡ ਜਿਹੜਾ ਹੈਗਾ ਉਹ ਮੈਟਰ
ਟਾਈਮ ਧਿਆਨ ਰੱਖਣ ਕਿ ਟਾਈਮ ਬਾਰਾਂ ਘੰਟਿਆਂ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਕਰਨ।
ਪਹੁੰਚਣ, ਹਾਂਜੀ, ਸਾਡੇ ਕੋਲੇ ਪਹੁੰਚਣ ਬਾਰਾਂ ਘੰਟੇ ਤੋਂ ਪਹਿਲਾਂ ਜੀ।
ਸੋ ਦੋਸਤੋ, ਇਹ ਇਹ ਸੀ ਬਹੁਤ ਇੰਪੋਰਟੈਂਟ ਮੈਸੇਜ ਹੈ ਡਾਕਟਰ ਸਾਹਿਬ ਵੱਲੋਂ, ਕਿਉਂਕਿ ਜਿਹੜਾ ਇਹ ਇੰਜੈਕਸ਼ਨ ਹੈ ਕਾਫੀ ਕੋਸਟਲੀ ਹੈ। ਇਹ ਜਦੋਂ ਸਟੈਮੀ ਕਹਿ ਦਿੰਦੇ, ਸਟੈਮੀ ਪ੍ਰੋਜੈਕਟ ਦੇ ਅਧੀਨ ਇਹ ਸਰਕਾਰ ਨੇ ਲਾਂਚ ਕੀਤਾ ਪ੍ਰੋਜੈਕਟ, ਅਤੇ ਇਸ 'ਤੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਜੇ ਤੁਸੀਂ ਇਸ ਇੰਜੈਕਸ਼ਨ ਨੂੰ ਲੈ ਲੈਂਦੇ ਹੋ ਤਾਂ ਤੁਹਾ ਤੁਸੀਂ ਬਹੁਤ ਵੱਡੀ ਜਿਹੜੀ ਆ ਅਲਾਮਤ ਤੋਂ ਜਾਂ ਆਪਣੀ ਬਿਮਾਰੀ ਤੋਂ ਕਹਿ ਸਕਦੇ ਹਾਂ ਕਿ ਬਚ ਸਕਦੇ ਹੋ। ਠੀਕ ਹੈ ਡਾਕਟਰ ਸਾਹਿਬ?
ਹਾਂਜੀ ਹਾਂਜੀ
ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਅਤੇ ਡਾਕਟਰ ਦੀਪਲੇਖ ਬਾਜਵਾ ਜੀ ਨੂੰ ਜਦੋਂ ਮਰਜ਼ੀ ਆ ਕੇ ਤੁਸੀਂ ਬਰਨਾਲਾ ਸਿਵਲ ਹਸਪੀਟਲ ਦੇ ਵਿੱਚ ਮਿਲ ਸਕਦੇ ਹੋ ਇਸ ਇੰਜੈਕਸ਼ਨ ਦੇ ਅਧੀਨ, ਜਾਂ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਤਾਂ।
ਹਾਂਜੀ ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਕੀ ਆਪਣਾ?
ਮੈਸੇਜ ਤਾਂ ਇਹੀ ਆ ਵੀ ਜਿਹੜੀ ਚੈਸਟ ਪੇਨ ਹੁੰਦੀ ਉਹਨੂੰ ਹਲਕੇ 'ਚ ਨਾ ਲਿਆ ਜਾਵੇ ਅਤੇ ਇਹਨੂੰ ਟਾਈਮਲੀ ਆ ਕੇ ਆਪਦੀ ਈ ਸੀ ਜੀ ਕਰਾਓ।
ਜੀ। ਜੀ।
ਈ ਸੀ ਜੀ ਕਰਵਾ ਕੇ ਤਾਂ ਕਿ ਅਗਰ ਬਾਈ ਚਾਂਸ ਕੋਈ ਬਲੋਕੇਜ ਲੱਗਦੀ ਆਪਾਂ ਨੂੰ ਈ ਸੀ ਜੀ ਦੇ ਅਕੋਰਡਿੰਗਲੀ, ਕੋਈ ਹਾਰਟ ਅਟੈਕ ਦੇ ਸਿੰਪਟਮਸ ਲੱਗਦੇ ਨੇ, ਅਤੇ ਅਗਰ ਇਹਦੇ 'ਚ ਪੇਸ਼ੈਂਟ ਐਲੀਜੀਬਲ ਹੁੰਦਾ ਸਟੈਮੀ ਦੇ ਵਿੱਚ ਤਾਂ ਇਹ ਇੰਜੈਕਸ਼ਨ ਦਾ ਜਿਹੜਾ ਹੈਗਾ ਉਹ ਆਪਦਾ ਲਾਭ ਲੈ ਲੈਣ। ਅਤੇ ਸੈਕਿੰਡਲੀ ਜਿਹੜਾ ਹੈਗਾ ਉਹ ਹੈਗਾ ਅਧਰੰਗ ਦੇ ਲਈ, ਅਧਰੰਗ ਦੇ ਪੇਸ਼ੈਂਟ ਲਈ ਵੀ ਬੇਨਤੀ ਹੈ ਵੀ ਜਿਹੜੇ ਆਪਾਂ ਦੇਸੀ ਤਰੀਕੇ ਨੇ ਜਾਂ ਕਿਤੇ ਚਲੇ ਗਏ, ਜਿਵੇਂ ਕੋਈ ਦੇਸੀ ਇਲਾਜ ਕਰਦਾ ਜਾਂ ਕੋਈ।
ਇੱਕ ਫੀਮ ਖਾ ਲੈਂਦੇ ਨੇ ਜੀ, ਫੀਮ ਫੂਮ।
ਹਾਂਜੀ, ਜੋ ਅਫੀਮ ਆ ਅਲੱਗ ਪਾਰਟ ਹੈ ਜੀ। ਉਸ ਤੋਂ ਬਿਨਾਂ ਜਿਵੇਂ ਕਿਤੇ ਚਲੇ ਗਏ, ਜਿਹੜੇ ਦੇਸੀ ਟੀਕੇ ਲਾਉਂਦੇ ਨੇ, ਵੀ ਉਹ ਤੋਂ ਪਰਹੇਜ਼ ਕਰਨ ਤੇ ਜਿਹੜਾ ਸਹੀ ਟਰੀਟਮੈਂਟ ਆ ਉਹਨੂੰ ਲਿਆ ਜਾਵੇ, ਤਾਂ ਕਿ ਪੇਸ਼ੈਂਟ ਦਾ ਆਉਂਦੇ ਸਾਰੀ ਅਸੀਂ ਸੀਟੀ ਸਕੈਨ ਕਰਾਈਏ।
ਜੀ, ਜੀ, ਜੀ। ਜੀ। ਜੀ।
ਅਗਰ ਉਹ ਐਲੀਜੀਬਲ ਬਣਦਾ ਹੈ ਵੀ ਇਸਕੀਮਿਕ ਆ, ਤਾਂ ਆਪਾਂ ਉਹਦੇ ਇੰਜੈਕਸ਼ਨ ਲਾ ਕੇ ਉਹਦਾ ਜਿਹੜਾ ਬਲੋਕੇਜ ਆ ਉਹਨੂੰ ਖੋਲ ਸਕੀਏ।
ਜੀ।
ਹਾਂਜੀ, ਇਹੀ ਮੈਸੇਜ।
ਸੋ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਤੁਸੀਂ ਪੁੰਨ ਦੇ ਭਾਗੀ ਬਣ ਸਕੋ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇਲਾਜ ਪੱਖੋਂ ਆਪਣੀਆਂ ਜਾਨਾਂ ਕੀਮਤੀ ਗਵਾ ਚੁੱਕੇ ਨੇ ਤੇ ਗਵਾ ਰਹੇ ਹਨ, ਤੇ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਸਟੈਮੀ ਪ੍ਰੋਜੈਕਟ ਦੇ ਅਧੀਨ ਇੰਨੇ ਮਹਿੰਗੇ ਕੋਸਟਲੀ ਜਿਹੜੇ ਇੰਜੈਕਸ਼ਨ ਸਿਵਲ ਹਸਪੀਟਲ ਬਰਨਾਲਾ ਵਿੱਚ ਆਏ ਨੇ, ਇਹਨਾਂ ਦਾ ਲਾਭ ਉਠਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you, ਧੰਨਵਾਦ।